ਹੈਲੋ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਸਿਮਰਨ ਆ, ਮੈਂ ਬੀਏ ਕਰ ਲਈ ਸੀ। ਜਦੋਂ ਮੈਨੂੰ ਇੱਕ ਮੁੰਡਾ ਪਸੰਦ ਕਰਨ ਲੱਗ ਪਿਆ ਸੀ ਤੇ ਮੈਂ ਉਹਦੇ ਨਾਲ ਗੱਲ ਕਰਦੀ ਹੁੰਦੀ ਸੀ। ਉਹ ਵੀ ਮੈਨੂੰ ਬਹੁਤ ਪਸੰਦ ਕਰਦਾ ਸੀ, ਮੈਂ ਵੀ ਉਹਨੂੰ ਬਹੁਤ ਪਸੰਦ ਕਰਦੀ ਸੀ। ਅਸੀਂ ਜ਼ਿਆਦਾ ਅਮੀਰ ਨਹੀਂ ਸੀ, ਪਰ ਮੈਂ ਆਪਣੇ ਆਸ਼ਿਕ ਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ। ਉਹਦਾ ਨਾਮ ਮਨਦੀਪ ਸੀ। ਉਹ ਬਹੁਤ ਹੀ ਅਮੀਰ ਘਰ ਦਾ ਸੀ। ਮੈਂ ਤਾਂ ਲਾਲਚ ਕਰਕੇ ਉਹਦੇ ਨਾਲ ਗੱਲਬਾਤ ਕਰ ਲਈ, ਕਿਉਂਕਿ ਮੇਰਾ ਡੈਡੀ ਬਿਮਾਰ ਹੀ ਰਹਿੰਦਾ ਸੀ ਤੇ ਮੰਮੀ ਨੂੰ ਵੀ ਸ਼ੂਗਰ ਸੀ ਤੇ ਮੇਰਾ ਭਰਾ ਕੋਈ ਕੰਮ ਨਹੀਂ ਕਰਦਾ ਸੀ। ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਮੈਂ ਵੀ ਪ੍ਰਾਈਵੇਟ ਟੀਚਰ ਸੀ ਤੇ ਮਸਾਂ ਗੁਜ਼ਾਰਾ ਕਰਦੀ ਸੀ। ਇੱਦਾਂ ਹੀ ਮੈਨੂੰ ਮਨਦੀਪ ਪਸੰਦ ਕਰਨ ਲੱਗ ਪਿਆ ਸੀ, ਕਿਉਂਕਿ ਉਹਨਾਂ ਦੇ ਬੱਚੇ ਸਕੂਲ ਪੜ੍ਹਦੇ ਹੁੰਦੇ ਸੀ ਤੇ ਉਹਨਾਂ ਨੂੰ ਉਹ ਲੈਣ ਆਉਂਦਾ ਹੁੰਦਾ ਸੀ। ਉਹ ਵਿਆਹਿਆ ਹੋਇਆ ਸੀ ਪਰ ਅਮੀਰ ਸੀ। ਮੈਂ ਕੁਆਰੀ ਸੀ। ਮੈਂ ਅਮੀਰ ਹੋਣ ਦੇ ਤੇ ਲਾਲਚ ਵਿੱਚ ਉਹਦੇ ਨਾਲ ਗੱਲਬਾਤ ਕਰ ਲਈ। ਫਿਰ ਇੱਦਾਂ ਹੀ ਸਾਡੀ ਪ੍ਰੇਮ ਕਹਾਣੀ ਸ਼ੁਰੂ ਹੋ ਗਈ। ਹੌਲੀ ਹੌਲੀ ਅਸੀਂ ਇੱਕ ਦੂਜੇ ਨੂੰ ਮਿਲਦੇ ਵਰਤਦੇ ਰਹੇ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਸਾਰੀ ਉਮਰ ਇੱਦਾਂ ਹੀ ਕੁਆਰੀ ਰਹਿ ਮੇਰੇ ਜੋਗੀ, ਤੇ ਮੈਂ ਤੈਨੂੰ ਪੈਸੇ ਦਿੰਦਾ ਰਿਹਾ ਕਰੂੰਗਾ ਤੇ ਤੂੰ ਆਪਣੇ ਘਰ ਦਾ ਗੁਜ਼ਾਰਾ ਕਰੀ ਜਾਈਂ, ਤੈਨੂੰ ਕੋਈ ਲੋੜ ਨਹੀਂ ਫਿਕਰ ਕਰਨ ਦੀ, ਜਿੰਨਾ ਚਿਰ ਮੈਂ ਹੈਗਾ ਬਸ ਤੂੰ ਵਿਆਹ ਨਹੀਂ ਕਰਵਾਉਣਾ, ਮੈਂ ਤੇਰਾ ਵਿਆਹ ਬਰਦਾਸ਼ਤ ਨਹੀਂ ਕਰ ਸਕਦਾ, ਹੋਰ ਸਭ ਕੁਝ ਚੱਲ ਲਊਗਾ, ਕਿਉਂਕਿ ਮੇਰੀ ਘਰਵਾਲੀ ਸੋਹਣੀ ਨਹੀਂ ਆ ਤੇ ਨਾ ਹੀ ਮੈਨੂੰ ਉਹਦੇ ਨਾਲ ਕੋਈ ਜ਼ਿਆਦਾ ਮਜ਼ਾ ਆਉਂਦਾ, ਇਸ ਲਈ ਮੈਨੂੰ ਤੂੰ ਪਸੰਦ ਹੈ, ਮੈਂ ਤੈਨੂੰ ਇੱਦਾਂ ਹੀ ਰੱਖਣਾ ਤੇ ਆਪਣੀ ਘਰਵਾਲੀ ਨੂੰ ਘਰ ਦੇ ਕੰਮਾਂ ਲਈ। ਮੇਰੇ ਬੱਚੇ ਵੀ ਸੋਹਣੇ ਆ, ਪਰ ਮੇਰੀ ਘਰਵਾਲੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਕਿਉਂਕਿ ਉਹ ਘਰਦਿਆਂ ਦੀ ਮਰਜ਼ੀ ਨਾਲ ਲਿਆਂਦੀ ਹੋਈ ਆ, ਇਸ ਲਈ ਮੈਨੂੰ ਤੂੰ ਪਸੰਦ ਆ ਤੇ ਮੈਂ ਤੇਰੇ ਨਾਲ ਹੀ ਵਿਆਹ ਵਾਲੀ ਸਾਰੀ ਰੀਝ ਪੂਰੀ ਕਰਨੀ ਆ। ਬੇਸ਼ੱਕ ਤੂੰ ਸਾਰੀ ਉਮਰ ਕੁਆਰੀ ਰਹਿ, ਪਰ ਮੇਰੇ ਜੋਗੀ ਹੀ ਰਹਿ। ਮੈਂ ਉਹਦੇ ਨਾਲ ਵਾਅਦੇ ਕੀਤੇ ਸੀ। ਹੌਲੀ ਹੌਲੀ ਇੱਕ ਦਿਨ ਮੇਰਾ ਡੈਡੀ ਜ਼ਿਆਦਾ ਹੀ ਬਿਮਾਰ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ ਸੀ। ਇੱਦਾਂ ਹੀ ਮੇਰੀ ਮਾਂ ਤੇ ਮੇਰਾ ਭਰਾ ਤੇ ਮੈਂ ਹੀ ਰਹਿ ਗਈ ਸੀ। ਮੇਰੇ ਭਰਾ ਕੋਲੋਂ ਕੋਈ ਕੰਮ ਨਹੀਂ ਹੁੰਦਾ ਸੀ, ਕਿਉਂਕਿ ਵਿਹਲੀਆਂ ਖਾਣ ਗਿੱਝਿਆ ਸੀ, ਮੁੰਡਿਆਂ ਨਾਲ ਅਵਾਰਾਗਰਦੀ ਕਰਦਾ ਸੀ ਤੇ ਉਹਨਾਂ ਨਾਲ ਹੀ ਨਸ਼ੇ ਕਰਦਾ ਹੁੰਦਾ ਸੀ। ਮਨਦੀਪ ਮੈਨੂੰ ਕਹਿੰਦਾ ਸੀ ਕਿ ਤੇਰੇ ਮਾਂ ਪਿਓ ਜ਼ਿਆਦਾ ਟਾਈਮ ਜਿਉਂਦੇ ਨਹੀਂ ਰਹਿਣੇ, ਤੇਰੇ ਭਰਾ ਨੇ ਤੈਨੂੰ ਕਿਤੇ ਵਿਆਹੁਣਾ ਨਹੀਂ, ਜੇ ਵਿਆਹਿਆ ਵੀ ਤਾਂ ਕਿਸੇ ਨਸ਼ੇੜੀ ਨਾਲ, ਇਸ ਲਈ ਤੂੰ ਕੁਆਰੀ ਰਹਿ ਤੇ ਮੈਂ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਿਆ ਕਰੂੰਗਾ। ਅਸੀਂ ਇੱਕ ਦੂਜੇ ਬਿਨਾਂ ਰਹਿੰਦੇ ਹੀ ਨਹੀਂ ਸੀ, ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਮੈਂ ਉਹਦੇ ਨਾਲ ਕਈ ਵਾਰ ਫਿਜ਼ੀਕਲ ਹੋਈ ਸੀ, ਉਹਦੇ ਨਾਲ ਕਈ ਵਾਰ ਬਾਹਰ ਮਿਲਣ ਲਈ ਗਈ ਸੀ ਤੇ ਘੁੰਮਣ ਲਈ ਵੀ ਜਾਂਦੀ ਹੁੰਦੀ ਸੀ। ਉਹ ਮੇਰੀ ਜ਼ਿੰਦਗੀ ਦਾ ਸਹਾਰਾ ਬਣ ਗਿਆ ਸੀ। ਇੱਦਾਂ ਹੀ ਕਰਦੇ ਕਰਾਉਂਦੇ ਟਾਈਮ ਲੰਘਦਾ ਗਿਆ ਤੇ ਮੇਰਾ ਭਰਾ ਵੀ ਨਸ਼ਾ ਕਰਕੇ ਮਰ ਗਿਆ।
ਮੇਰੀ ਮੰਮੀ ਜੋ ਬਿਮਾਰ ਹੀ ਰਹਿੰਦੀ ਸੀ, ਉਹਦੀ ਦਵਾਈ ਦਾ ਤੇ ਘਰ ਦਾ ਸਾਰਾ ਖਰਚਾ ਮਨਦੀਪ ਹੀ ਚੁੱਕਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਆਪਣੀ ਮਾਂ ਨੂੰ ਮੇਰੇ ਬਾਰੇ ਦੱਸ ਦੇ, ਮੈਂ ਸ਼ਰੇਆਮ ਤੁਹਾਡੇ ਘਰ ਆ ਜਾਇਆ ਕਰੂੰਗਾ। ਮੈਂ ਆਪਣੀ ਮਾਂ ਨੂੰ ਇੱਦਾਂ ਨਹੀਂ ਦੱਸਣਾ ਚਾਹੁੰਦੀ ਸੀ, ਕਿਉਂਕਿ ਮੇਰੇ ਕੋਲੋਂ ਇੱਕ ਮਾਂ ਹੀ ਬਚੀ ਸੀ ਜਿਹਨੂੰ ਮੈਂ ਗਵਾਉਣਾ ਨਹੀਂ ਚਾਹੁੰਦੀ ਸੀ। ਪਰ ਮਨਦੀਪ ਮੈਨੂੰ ਮਜਬੂਰ ਕਰਦਾ ਸੀ ਕਿ ਤੂੰ ਉਹਨੂੰ ਦੱਸ, ਮੈਂ ਤੈਨੂੰ ਕਿਤੇ ਬਾਹਰ ਨਹੀਂ ਮਿਲਣਾ, ਬਸ ਤੁਹਾਡੇ ਘਰ ਹੀ ਆ ਜਾਇਆ ਕਰੂੰਗਾ। ਘਰ ਦਾ ਸਾਰਾ ਸਮਾਨ ਤੇ ਹੋਰ ਖਰਚੇ ਮਨਦੀਪ ਪੂਰੇ ਕਰਦਾ ਸੀ। ਇਸ ਲਈ ਮੈਂ ਆਪਣੀ ਮਾਂ ਨੂੰ ਉਹਰੇ ਉਹਦੇ ਬਾਰੇ ਸਭ ਕੁਝ ਦੱਸ ਦਿੱਤਾ। ਮੇਰੀ ਮਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ। ਕਹਿਣ ਲੱਗੀ ਕਿ ਹੁਣ ਤੂੰ ਆਪਣੀ ਹੀ ਜ਼ਿੰਦਗੀ ਬਾਰੇ ਆਪ ਹੀ ਸੋਚ ਲੈ, ਜੋ ਦਿਲ ਕਰਦਾ ਉਹੀ ਕਰ। ਮਨਦੀਪ ਹੁਣ ਸ਼ਰੇਆਮ ਸਾਡੇ ਘਰ ਆਉਣ ਲੱਗ ਪਿਆ ਸੀ ਤੇ ਮੈਨੂੰ ਮਿਲਦਾ ਹੁੰਦਾ ਸੀ। ਮੇਰੇ ਨਾਲ ਸਾਰੀਆਂ ਰੀਝਾਂ ਪੂਰੀਆਂ ਕਰਦਾ ਸੀ, ਕਿਉਂਕਿ ਮੈਂ ਬਹੁਤ ਹੀ ਸੋਹਣੇ ਸਰੀਰ ਦੀ ਸੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੇਰਾ ਸਰੀਰ ਹਿੰਦੀ ਫਿਲਮਾਂ ਦੀਆਂ ਐਕਟਰਨੀਆਂ ਦੇ ਵਰਗਾ, ਤੈਨੂੰ ਵੇਖ ਕੇ ਤਾਂ ਹਰ ਇਨਸਾਨ ਦੀ ਭੁੱਖ ਲਹਿੰਦੀ ਆ, ਬਹੁਤ ਸੋਹਣੀ ਆ ਤੂੰ, ਇਸੇ ਕਰਕੇ ਮੈਂ ਤੇਰਾ ਕਿਤੇ ਵਿਆਹ ਨਹੀਂ ਹੋਣ ਦੇਣਾ। ਮੇਰੀ ਉਮਰ ਹੁਣ ਕਾਫੀ ਹੁੰਦੀ ਜਾਂਦੀ ਸੀ, ਮੈਂ ਪੱਚੀ ਸਾਲ ਦੀ ਹੋ ਗਈ ਸੀ, ਪਰ ਮਨਦੀਪ ਜੋਗੀ ਹੀ ਸੀ। ਉਹ ਮੈਨੂੰ ਕਿਤੇ ਵੀ ਵਿਆਹ ਨਹੀਂ ਕਰਵਾਉਣ ਦਿੰਦਾ ਸੀ। ਮੇਰੀ ਮਾਸੀ ਤੇ ਹੋਰ ਰਿਸ਼ਤੇਦਾਰ ਮੇਰੇ ਲਈ ਬਹੁਤ ਰਿਸ਼ਤੇ ਲੈ ਕੇ ਆਉਂਦੇ ਸੀ। ਉਹ ਮੈਨੂੰ ਕਹਿੰਦੇ ਸੀ ਕਿ ਤੇਰਾ ਵਧੀਆ ਥਾਂ 'ਤੇ ਰਿਸ਼ਤਾ ਕਰਵਾਵਾਂਗੇ, ਜੋ ਤੇਰੀ ਮਾਂ ਤੇ ਤੇਰਾ ਵੀ ਧਿਆਨ ਰੱਖਣਗੇ, ਪਰ ਮੈਂ ਨਾਂਹ ਕਰ ਦਿੰਦੀ ਸੀ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਮੇਰੇ ਤੋਂ ਪਿੱਛੇ ਹਟਣ ਲੱਗ ਪਏ। ਉਹ ਮੈਨੂੰ ਬਦਚਲਣ ਸਮਝਣ ਲੱਗ ਪਏ, ਮੇਰੇ ਕਰੈਕਟਰ 'ਤੇ ਗੱਲਾਂ ਕਰਦੇ ਸੀ। ਕਹਿੰਦੇ ਸੀ ਕਿ ਇਹਨੇ ਵਿਆਹ ਨਹੀਂ ਕਰਵਾਉਣਾ, ਇਹ ਪਤਾ ਨਹੀਂ ਕਿੰਨਿਆਂ ਨਾਲ ਰੀਝਾਂ ਪੂਰੀਆਂ ਕਰਦੀ ਹੋਊ।
ਇਹਨੂੰ ਕੀ ਲੋੜ ਆ ਵਿਆਹੁਣ ਦੀ, ਤੇ ਇਹਨੇ ਤਾਂ ਕੁਆਰੀ ਨੇ ਹੀ ਵੰਨ ਸੁਵੰਨੇ ਖਸਮ ਰੱਖੇ ਹੋਏ ਆ। ਇਸ ਲਈ ਸਾਰੇ ਦੂਰ ਹੋ ਗਏ ਸੀ।
ਰਿਸ਼ਤੇਦਾਰ ਸਾਡੇ
ਬਸ ਮੇਰੀ ਮਾਂ ਹੀ ਮੇਰੇ ਕੋਲ ਸੀ। ਇੱਕ ਦਿਨ ਮੈਂ ਸੋਚਿਆ ਕਿਉਂ ਨਾ ਮੈਂ ਵਿਆਹ ਕਰਵਾ ਲਵਾਂ ਤੇ ਮਨਦੀਪ ਨੂੰ ਛੱਡ ਦੇਵਾਂ। ਇੱਦਾਂ ਮੇਰੇ ਰਿਸ਼ਤੇਦਾਰ ਵੀ ਮੇਰੇ ਤੋਂ ਛੁੱਟ ਗਏ ਤੇ ਮੇਰੀ ਮਾਂ ਵੀ ਹਮੇਸ਼ਾ ਮੇਰੇ ਨਾਲ ਨਹੀਂ ਰਹਿਣੀ। ਇਸ ਲਈ ਮੈਂ ਮਨਦੀਪ ਨੂੰ ਕਿਹਾ ਕਿ ਮੈਨੂੰ ਵਿਆਹ ਕਰਵਾ, ਮੈਂ ਕਿਸੇ ਗਰੀਬ ਨਾਲ ਹੀ ਵਿਆਹ ਕਰਵਾਉਂਗੀ ਤਾਂ ਕਿ ਤੈਨੂੰ ਵੀ ਮਿਲ
ਲੈਣ ਦੇ, ਜਿਹੇ ਤੇ ਭੋਲੇ ਭਾਲੇ ਰਵਾਂ ਤੇ ਤੇ ਰਿਸ਼ਤੇਦਾਰੀ ਵਿੱਚ ਵੀ ਮੇਰੀ ਇੱਜ਼ਤ ਬਣੀ ਰਹੇ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਮੈਂ ਤੈਨੂੰ ਵਿਆਹ ਨਹੀਂ ਕਰਵਾਉਣ ਦੇਣਾ, ਬਰਦਾਸ਼ਤ ਨਹੀਂ ਕਰ ਸਕਦਾ
ਮੈਂ ਤੈਨੂੰ ਕਿਸੇ ਹੋਰ ਦੇ ਨਾਲ, ਇਸ ਲਈ ਇਹ ਤੂੰ ਗਲਤੀ ਨਾ ਕਰੀਂ ਕਿ ਤੂੰ ਕਿਸੇ ਨਾਲ ਮੈਂ ਤੇਰਾ
ਵਿਆਹ ਕਰਵਾਵੇਂ, ਤੇ ਵਿਆਹ ਹੋਣ ਵੀ ਨਹੀਂ ਦੇਣਾ।
ਮੈਂ ਮਨਦੀਪ ਨਾਲ
ਬਹੁਤ ਲੜੀ ਸੀ। ਮੈਂ ਉਹਦੇ ਨਾਲ ਗੁੱਸੇ ਹੋ ਗਈ ਤੇ ਫੋਨ ਕੱਟ ਦਿੱਤਾ ਸੀ ਤੇ ਆਪਣਾ ਫੋਨ ਬੰਦ ਕਰ ਲਿਆ ਸੀ। ਉਹ ਮੈਨੂੰ ਵਾਰ-ਵਾਰ ਫੋਨ ਕਰਦਾ ਸੀ, ਬੰਦ ਸੀ।
ਪਰ ਮੇਰਾ ਫੋਨ
ਮੈਂ ਆਪਣੀ ਮਾਸੀ ਨੂੰ ਫੋਨ ਕੀਤਾ ਕਿ ਮੇਰੇ ਲਈ ਇੱਦਾਂ ਦਾ ਰਿਸ਼ਤਾ ਲੱਭ, ਕਰਵਾਉਣਾ ਚਾਹੁੰਦੀ ਹਾਂ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਆ।
ਮੈਂ ਵਿਆਹ
ਮੇਰੀ ਮਾਸੀ ਕਹਿਣ ਲੱਗੀ ਕਿ ਮੈਂ ਤੇਰੇ ਲਈ ਰਿਸ਼ਤਾ ਲੱਭ ਲੈਂਦੀ ਹਾਂ, ਮੁੱਕਰ ਨਾ ਜਾਈਂ।
ਪਰ ਬਾਅਦ ਵਿੱਚ ਮੈਂ ਕਿਹਾ ਠੀਕ ਹੈ।
ਮੈਂ ਸੋਚਿਆ ਕਿ ਮੈਂ ਪਿੰਡ ਛੱਡ ਕੇ ਸ਼ਹਿਰ ਕਿਰਾਏ 'ਤੇ ਕਮਰਾ ਲੈ ਲਵਾਂਗੀ ਤੇ ਉੱਥੇ ਹੀ ਆਪਣੀ ਮਾਂ ਨੂੰ ਆਪਣੇ ਕੋਲ ਰੱਖੂੰਗੀ। ਮੈਂ ਮਨਦੀਪ ਕੋਲੋਂ ਪੈਸੇ ਲੈ ਕੇ ਕਾਫੀ ਜੋੜ ਲਏ ਸੀ। ਇੱਕ ਕਿਰਾਏ ਦਾ ਘਰ ਤੇ ਆਪਣਾ ਵਿਆਹ ਵੀ ਕਰਵਾ ਸਕਦੀ ਸੀ। ਮੈਂ ਕਿਰਾਏ 'ਤੇ ਕਮਰਾ ਲੈ ਲਿਆ ਤੇ ਆਪਣੀ ਮਾਂ ਨੂੰ ਤੇ ਸਾਰਾ ਸਮਾਨ ਲੈ ਕੇ ਮਨਦੀਪ ਤੋਂ ਚੋਰੀ ਸ਼ਹਿਰ ਚਲੀ ਗਈ। ਮੈਂ ਉੱਥੇ ਜਾ ਕੇ ਵਿਆਹ ਕਰਵਾਉਣ ਲਈ ਰਿਸ਼ਤਾ ਵੀ ਕਰਵਾ ਲਿਆ ਸੀ। ਮੇਰੀ ਮਾਸੀ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ, ਪਰ ਪਤਾ ਨਹੀਂ ਮਨਦੀਪ ਕਿੱਥੋਂ ਆ ਗਿਆ। ਉਹਨੇ ਮੇਰਾ ਰਿਸ਼ਤਾ ਤੁੜਵਾ ਦਿੱਤਾ ਤੇ ਉਸ ਮੁੰਡੇ ਨੂੰ ਵੀ ਬਹੁਤ ਕੁੱਟਿਆ। ਕਹਿਣ ਲੱਗਿਆ ਕਿ ਜੇ ਤੂੰ ਉਹਦੇ ਨਾਲ ਵਿਆਹ ਕਰਵਾਇਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਊਂਗਾ। ਉਹ ਮੁੰਡਾ ਮੈਨੂੰ ਆਪ ਵਿਆਹ ਕਰਵਾਉਣ ਤੋਂ ਮਨ੍ਹਾ ਕਰਨ ਲੱਗ ਪਿਆ। ਮੈਂ ਜਿੱਥੇ ਵੀ ਰਿਸ਼ਤਾ ਕਰਵਾਉਂਦੀ, ਉੱਥੇ ਹੀ ਮਨਦੀਪ ਪਹੁੰਚ ਜਾਂਦਾ ਸੀ। ਇੱਕ ਦਿਨ ਸਿੱਧਾ ਹੀ ਮੇਰੇ ਘਰ ਆ ਗਿਆ, ਕਹਿਣ ਲੱਗਾ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਜੇ ਤੂੰ ਮੇਰੇ ਨਾਲ ਯਾਰੀ ਲਾਈ ਆ ਤਾਂ ਮਰਦੇ ਦਮ ਤੱਕ ਨਿਭਾਈਂ, ਨਹੀਂ ਤਾਂ ਹੁਣੇ ਹੀ ਛੱਡ ਦੇ। ਉਦੋਂ ਤੂੰ ਮੇਰੇ ਨਾਲ ਵਾਅਦੇ ਕਰਦੀ ਸੀ, ਪਰ ਹੁਣ ਤੂੰ ਮੈਨੂੰ ਪਿੱਛੇ ਹੀ ਛੱਡ ਜਾਂਦੀ ਐ। ਮੈਂ ਤੇਰਾ ਕਿਤੇ ਵੀ ਰਿਸ਼ਤਾ ਨਹੀਂ ਹੋਣ ਦੇਣਾ, ਭਾਵੇਂ ਕੁਝ ਮਰਜ਼ੀ ਹੋ ਜਾਵੇ। ਤੂੰ ਭਾਵੇਂ ਜਿੰਨੀ ਮਰਜ਼ੀ ਅਮੀਰ ਹੋਵੇਂ ਜਾਂ ਗਰੀਬ, ਪਰ ਮੈਂ ਤੇਰਾ ਕਿਤੇ ਵਿਆਹ ਨਹੀਂ ਹੋਣ ਦੇਣਾ। ਜਿੱਥੇ ਮੈਂ ਆਪਣਾ ਰਿਸ਼ਤਾ ਕਰਵਾਉਂਦੀ ਸੀ, ਉੱਥੇ ਹੀ ਉਹ ਤੁੜਾ ਦਿੰਦਾ ਸੀ। ਸਾਰੇ ਰਿਸ਼ਤੇਦਾਰਾਂ ਨੇ ਮੇਰੇ ਤੋਂ ਦੁਬਾਰਾ ਮੂੰਹ ਮੋੜ ਲਿਆ ਸੀ। ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤੂੰ ਸਾਰੀ ਉਮਰ ਕੁਆਰੀ ਰਹੇਂਗੀ, ਜਿੰਨਾ ਚਿਰ ਇਹ ਮਰਦਾ ਨਹੀਂ। ਇਹਨੇ ਤੇਰਾ ਕਿਤੇ ਵਿਆਹ ਨਹੀਂ ਹੋਣ ਦੇਣਾ। ਤੇ ਇਹੀ ਗੱਲ ਹੋਈ, ਜਦੋਂ ਵੀ ਮੈਂ ਕਿਤੇ ਰਿਸ਼ਤਾ ਕਰਵਾਉਂਦੀ ਤਾਂ ਮਨਦੀਪ ਪਹਿਲਾਂ ਹੀ ਪਹੁੰਚ ਜਾਂਦਾ ਸੀ, ਜਿਵੇਂ ਉਹ ਮੇਰੇ 'ਤੇ ਹੀ ਨਿਗਾਹ ਰੱਖਦਾ ਹੋਵੇ। ਉਹਨੇ ਤਾਂ ਆਪਣਾ ਯਾਰ ਦੋਸਤ ਮੇਰੇ 'ਤੇ ਨਿਗਾਹ ਰੱਖਣ ਲਈ ਹੀ ਇੱਕ ਛੱਡਿਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਤੋਂ ਚੋਰੀ ਵੀ ਕਿਤੇ ਜਾ ਨਹੀਂ ਸਕਦੀ ਤੇ ਨਾ ਹੀ ਮੇਰੇ ਤੋਂ ਚੋਰੀ ਵਿਆਹ ਕਰਵਾ ਸਕਦੀ ਐ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਸੀ, ਪਰ ਉਹਨੇ ਮੈਨੂੰ ਕਿਤੇ ਵੀ ਵਿਆਹ ਨਹੀਂ ਕਰਵਾਉਣ ਦਿੱਤਾ ਸੀ। ਕਹਿਣ ਲੱਗਿਆ ਕਿ ਤੂੰ ਮੇਰੀ ਰੀਝ ਪੂਰੀ ਕੀਤੀ ਆ, ਪਹਿਲੀ ਵਾਰ ਤੋਂ ਲੈ ਕੇ ਆਖਰੀ ਵਾਰ ਤੱਕ ਤੂੰ ਮੇਰੇ ਨਾਲ ਹੀ ਫਿਜ਼ੀਕਲ ਹੋਵੇਂਗੀ। ਮੈਂ ਤੈਨੂੰ ਕਿਸੇ ਹੋਰ ਦੇ ਥੱਲੇ ਪੈਂਦੀ ਦੇਖ ਨਹੀਂ ਸਕਦਾ। ਤੂੰ ਇਹ ਕਿੱਦਾਂ ਸੋਚ ਲਿਆ ਕਿ ਮਨਦੀਪ ਕੋਈ ਵਰਤੀ ਹੋਈ ਚੀਜ਼ ਵਰਤੂਗਾ? ਤੂੰ ਇੱਕ ਸੱਚੀ ਸਵਿੱਤਰੀ ਕੁੜੀ ਸੀ, ਇਸ ਕਰਕੇ ਮੈਂ ਤੇਰੇ ਨਾਲ ਆਪਣੀ ਸਾਂਝ ਪਾਈ ਸੀ। ਮੈਂ ਤੇਰਾ ਕਿਤੇ ਹੁਣ ਵਿਆਹ ਨਹੀਂ ਹੋਣ ਦੇਣਾ, ਭਾਵੇਂ ਕੁਝ ਵੀ ਹੋ ਜਾਵੇ। ਮੇਰੇ ਤੋਂ ਬਿਨਾਂ ਤੈਨੂੰ ਕੋਈ ਹੋਰ ਹੱਥ ਲਾ ਹੀ ਨਹੀਂ ਸਕਦਾ। ਤੂੰ ਮੇਰੀ ਹੀ ਹੋ ਕੇ ਰਹਿ ਗਈ ਐ, ਇਹ ਭੁੱਲ ਜਾ। ਮੈਂ ਤਾਂ ਮਨਦੀਪ ਨਾਲ ਯਾਰੀ ਲਾ ਕੇ ਬਹੁਤ ਪਛਤਾਉਂਦੀ ਸੀ, ਕਿਉਂਕਿ ਉਹ ਮੈਨੂੰ ਕਹਿੰਦਾ ਸੀ ਕਿ ਜੇ ਤੂੰ ਜ਼ਿਆਦਾ ਬਹਿਸਬਾਜ਼ੀ ਕੀਤੀ ਤਾਂ ਮੈਂ ਮੈਂ ਤੈਨੂੰ ਚੁੱਕ ਕੇ ਲੈ ਜਾਊਂਗਾ ਤੇ ਇੱਦਾਂ ਦੀ ਥਾਂ 'ਤੇ ਰੱਖੂੰਗਾ ਜਿੱਥੇ ਤੈਨੂੰ ਨਿਕਲਣਾ ਵੀ ਔਖਾ ਹੋ ਜਾਊਗਾ ਤੇ ਰਾਤ ਦਿਨ ਤੂੰ ਮੇਰੀ ਹੀ ਹਵਸ ਨੂੰ ਮਿਟਾਉਂਦੀ ਰਹੇਂਗੀ। ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ, ਕਿਉਂਕਿ ਮੈਂ ਰਾਤ ਦਿਨ ਉਹਦੇ ਨਾਲ ਇਹ ਸਭ ਕੁਝ ਨਹੀਂ ਕਰ ਸਕਦੀ ਸੀ।
ਟੈਨਸ਼ਨ ਨਾਲ ਮੈਂ ਬਿਮਾਰ ਰਹਿਣ ਲੱਗ ਪਈ। ਮੇਰੀ ਮਾਂ ਵੀ ਕਹਿਣ ਲੱਗੀ ਕਿ ਮੈਂ ਵੀ ਹੁਣ ਥੋੜ੍ਹਾ ਟਾਈਮ ਹੀ ਆ ਤੇਰੇ ਕੋਲ, ਮੇਰੇ ਤੋਂ ਬਾਅਦ ਮਨਦੀਪ ਹੀ ਤੇਰਾ ਸਹਾਰਾ ਹੋ ਗਿਆ, ਇਸ ਲਈ ਜੇ ਤੂੰ ਚੰਗੀ ਚਾਹੁੰਦੀ ਐ ਤਾਂ ਕਿਤੇ ਹੋਰ ਨਾ ਵਿਆਹ ਕਰਵਾਵੀਂ ਤੇ ਮਨਦੀਪ ਤੇਰਾ ਕਿੰਨਾ ਧਿਆਨ ਰੱਖਦਾ ਤੇ ਤੂੰ ਆਪਣੀ ਜ਼ਿੰਦਗੀ ਵਧੀਆ ਗੁਜ਼ਾਰ ਲਈ। ਇੱਦਾਂ ਹੀ ਕਰਦੇ ਕਰਾਉਂਦੇ ਮੇਰੀ ਜ਼ਿੰਦਗੀ ਕਾਫੀ ਲੰਘ ਗਈ ਸੀ। ਮੇਰੀ ਮਾਂ ਮੇਰੇ ਨਾਲ ਹੀ ਇਹ ਦਿਨ ਵੇਖ ਰਹੀ ਸੀ। ਮਨਦੀਪ ਦਾ ਜਦੋਂ ਦਿਲ ਕਰਦਾ ਮੇਰੇ ਨਾਲ ਆ ਕੇ ਸੌਂ ਜਾਂਦਾ ਸੀ ਤੇ ਮੈਨੂੰ ਕਿਤੇ ਹੋਰ ਵਿਆਹ ਨਹੀਂ ਕਰਵਾਉਣ ਦਿੰਦਾ ਸੀ। ਫਿਰ ਮੰਮੀ ਨੇ ਕਿਹਾ ਕਿ ਤੂੰ ਵਿਆਹ ਕਰਵਾ ਕੇ ਕੀ ਕਰਨਾ, ਤੂੰ ਇੰਨੀ ਵਾਰ ਮਨਦੀਪ ਨੂੰ ਮਿਲ ਚੁੱਕੀ ਆਂ ਤੇ ਇੰਨੀ ਵਾਰ ਤੂੰ ਉਹਦੇ ਨਾਲ ਸਭ ਕੁਝ ਕਰ ਵੀ ਲਿਆ, ਤੈਨੂੰ ਕਿਹੜਾ ਆਪਣੇ ਨਾਲ ਕੌਣ ਰੱਖੂਗਾ? ਤੂੰ ਕੀ ਲੈਣਾ ਰਿਸ਼ਤੇਦਾਰੀਆਂ ਵਿੱਚ ਆਪਣੀ ਇੱਜ਼ਤ ਰੱਖ ਕੇ, ਜਦੋਂ ਤੂੰ ਪਹਿਲਾਂ ਹੀ ਨਹੀਂ ਸੋਚਿਆ। ਪਹਿਲਾਂ ਤੂੰ ਸਭ ਕੁਝ ਚੋਰੀ ਕਰਦੀ ਰਹੀ ਤੇ ਹੁਣ ਤੈਨੂੰ ਇੱਜ਼ਤਾਂ ਰੱਖਣ ਦੀ ਪੈ ਗਈ। ਹੁਣ ਸਾਰੀ ਉਮਰ ਇਹਦੇ ਨਾਲ ਇੱਦਾਂ ਹੀ ਕੁਆਰੀ ਰਹਿ ਕੇ ਕੱਟ ਤੇ ਆਪਣਾ ਅੱਗੇ ਵੰਸ਼ ਵੀ ਕੋਈ ਨਹੀਂ ਹੋਣਾ। ਮੇਰੀ ਜ਼ਿੰਦਗੀ ਤਾਂ ਨਰਕ ਬਣ ਗਈ ਸੀ। ਮੈਂ ਮਨਦੀਪ ਨੂੰ ਕਿਹਾ ਕਿ ਹੁਣ ਮੈਂ ਕੁਆਰੀ ਤਾਂ ਰਹਿਣਾ ਹੀ ਆ, ਮੈਂ ਇੱਕ ਬੱਚੇ ਦੀ ਮਾਂ ਵੀ ਬਣਨਾ ਚਾਹੁੰਦੀ ਹਾਂ। ਉਹ ਕਹਿਣ ਲੱਗਾ ਕਿ ਬੇਸ਼ੱਕ ਚਾਰ ਬੱਚਿਆਂ ਦੀ ਮਾਂ ਬਣ ਜਾ, ਪਰ ਤੈਨੂੰ ਮੈਂ ਕਿਤੇ ਵਿਆਹ ਨਹੀਂ ਕਰਵਾਉਣ ਦੇਣਾ, ਤੂੰ ਸਿਰਫ ਮੇਰੀ ਹੀ ਰਹੇਂਗੀ। ਜੇ ਮੇਰੇ ਨਾਲ ਆਪਣੀ ਜ਼ਿੰਦਗੀ ਗੁਜ਼ਾਰੇਂਗੀ, ਮੈਂ ਤੈਨੂੰ ਆਪਣੇ ਘਰ ਵੀ ਨਹੀਂ ਲਿਜਾਣਾ, ਕਿਉਂਕਿ ਘਰ ਸਾਂਭਣ ਦੇ ਲਈ ਮੈਂ ਇੱਕ ਘਰ ਵਾਲੀ ਰੱਖੀ ਹੋਈ ਆ ਤੇ ਬਾਹਰ ਦੇ ਲਈ ਨਜ਼ਾਰੇ ਲੁੱਟਣ ਦੇ ਲਈ ਮੈਂ ਤੈਨੂੰ ਪਸੰਦ ਕੀਤਾ। ਇਸ ਲਈ ਹੁਣ ਜਿੱਥੇ ਵੀ ਵਿਆਹ ਕਰਵਾਵੇਂਗੀ ਮੈਂ ਭਾਨੀ ਮਾਰੂੰਗਾ, ਤੈਨੂੰ ਉੱਥੋਂ ਹੀ ਲੈ ਕੇ ਆਊਂਗਾ, ਤੈਨੂੰ ਕਿਤੇ ਵਸਣ ਨਹੀਂ ਦੇਣਾ। ਇਸ ਲਈ ਸਾਰੀ ਜ਼ਿੰਦਗੀ ਤੂੰ ਮੇਰੇ ਨਾਲ ਹੀ ਕੱਢ। ਇੱਦਾਂ ਹੀ ਮੈਂ ਇੱਕ ਬੱਚੇ ਦੀ ਮਾਂ ਵੀ ਬਣ ਗਈ ਸੀ, ਪਰ ਮੈਂ ਬਿਲਕੁਲ ਖੁਸ਼ ਨਹੀਂ ਸੀ। ਮੇਰੀ ਮਾਂ ਖੁਸ਼ ਸੀ ਕਿਉਂਕਿ ਉਹ ਕਹਿੰਦੀ ਸੀ ਕਿ ਸਾਡਾ ਕੋਈ ਵੰਸ਼ ਤਾਂ ਅੱਗੇ ਵਧਿਆ ਜੋ ਸਾਡੇ ਘਰ-ਬਾਰ ਨੂੰ ਸਾਂਭ ਲਊਗਾ ਤੇ ਸ਼ਾਇਦ ਮੇਰੀ ਔਲਾਦ ਨਾਲੋਂ ਤਾਂ ਵਧੀਆ ਹੀ ਨਿਕਲੇ। ਇਹੀ ਸੋਚ ਕੇ ਮੇਰੀ ਮਾਂ ਖੁਸ਼ ਹੁੰਦੀ ਸੀ। ਮੇਰੀ ਵੀ ਕਿੰਨੀ ਉਮਰ ਲੰਘ ਗਈ, ਮੇਰਾ ਬੱਚਾ ਵੀ ਵੱਡਾ ਹੋ ਗਿਆ, ਉਹਨੂੰ ਵੀ ਮੈਂ ਸਕੂਲ ਵਿੱਚ ਪੜ੍ਹਨ ਲਈ ਲਾ ਦਿੱਤਾ ਸੀ, ਪਰ ਅੱਜ ਵੀ ਮੈਂ ਮਨਦੀਪ ਦੀ ਹਾਂ। ਸਾਰੇ ਰਿਸ਼ਤੇਦਾਰ ਕਹਿੰਦੇ ਸੀ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਕਿਸੇ ਨਾਲ ਇਹਦੀ ਗੱਲਬਾਤ ਆ ਤੇ ਹੁਣ ਉਹਨੇ ਬਿਨਾਂ ਵਿਆਹ ਦੇ ਨਿਆਣਾ ਵੀ ਜੰਮ ਲਿਆ। ਕੋਈ ਰਿਸ਼ਤੇਦਾਰ ਸਾਨੂੰ ਮੂੰਹ ਨਹੀਂ ਲਾਉਂਦਾ ਸੀ, ਨਾ ਹੀ ਆਂਢ ਗੁਆਂਢ ਸਾਨੂੰ ਬੁਲਾਉਂਦਾ ਸੀ। ਮਨਦੀਪ ਦਾ ਕਰਕੇ ਸਭ ਕੁਝ ਛੁੱਟ ਗਿਆ ਸੀ, ਬਸ ਮਨਦੀਪ ਮੇਰੀ ਜ਼ਿੰਦਗੀ ਵਿੱਚ ਰਹਿ ਗਿਆ ਸੀ। ਮੇਰਾ ਮੁੰਡਾ ਵੀ ਹੁਣ ਵੱਡਾ ਹੋਣ ਲੱਗ ਪਿਆ ਸੀ। ਇੱਕ ਦਿਨ ਮੇਰੀ ਮਾਂ ਨੂੰ ਅਟੈਕ ਹੋਇਆ ਤੇ ਉਹ ਮਰ ਗਈ। ਮੈਂ ਤੇ ਮੇਰਾ ਮੁੰਡਾ ਹੀ ਰਹਿ ਗਏ ਸੀ ਤੇ ਮਨਦੀਪ ਕਹਿੰਦਾ ਸੀ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਤੋਂ ਬਿਨਾਂ ਤੇਰੀ ਜ਼ਿੰਦਗੀ ਵਿੱਚ ਹੋਰ ਕੋਈ ਹੋਰ ਆ ਹੀ ਨਹੀਂ ਸਕਦਾ, ਸਿਰਫ ਤੇਰਾ ਬੱਚਾ ਹੀ ਹੋਊਗਾ। ਹੁਣ ਤੈਨੂੰ ਮੇਰੇ ਨਾਲ ਹੀ ਜ਼ਿੰਦਗੀ ਗੁਜ਼ਾਰਨੀ ਪੈਣੀ ਆ, ਤੂੰ ਆਪਣੇ ਮਨ ਨੂੰ ਸਮਝਾ ਲੈ। ਮੇਰਾ ਮਨਦੀਪ ਤੋਂ ਮਨ ਭਰ ਗਿਆ ਸੀ, ਪਰ ਮੈਂ ਆਪਣੇ ਮਨ ਨੂੰ ਸਮਝਾ ਲਿਆ ਤੇ ਮਨਦੀਪ ਨਾਲ ਜ਼ਿੰਦਗੀ ਗੁਜ਼ਾਰਨ ਲੱਗ ਪਈ ਸੀ। ਮੇਰੀ ਅੱਜ ਵੀ ਜ਼ਿੰਦਗੀ ਉਹਦੇ ਨਾਲ ਹੀ ਲੰਘ ਰਹੀ ਆ। ਮੇਰਾ ਮੁੰਡਾ ਵੀ ਚਾਰ ਸਾਲ ਦਾ ਹੋ ਗਿਆ।
ਤੇ ਮਨਦੀਪ ਮੇਰੀ ਜ਼ਿੰਦਗੀ ਦਾ ਸਹਾਰਾ ਬਣਿਆ। ਉਹ ਮੇਰਾ ਤੇ ਮੇਰੇ ਬੱਚੇ ਦਾ ਵੀ ਖਰਚਾ ਚੁੱਕਦਾ। ਵੈਸੇ ਵੀ ਉਹਨੇ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਮੈਂ ਆਪਣੇ ਆਪ ਨੂੰ ਸਮਝਿਆ ਕਿ ਹੁਣ ਮੇਰੀ ਇਹੀ ਜ਼ਿੰਦਗੀ ਆ ਕਿ ਮੈਂ ਮਨਦੀਪ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਾਂ ਤੇ ਉਹਦੇ ਨਾਲ ਹੀ ਰਹਿੰਦੇ ਸਾਹਾਂ ਤੱਕ ਆਪਣੇ ਵਾਅਦਿਆਂ ਨੂੰ ਪੂਰਾ ਕਰਾਂ। ਹਾਂਜੀ ਦੋਸਤੋ, ਇਹ ਸੀ ਕਹਾਣੀ ਅੱਜ ਦੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਇਸੇ ਤਰ੍ਹਾਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।